ਕਿ ਸਿਆਸਤਦਾਨਾਂ ਦਾ ਕੀ ਹੈ, ਕਦੇ ਫਰਸ਼ ਤੋਂ ਅਰਸ਼, ਕਦੇ ਅਰਸ਼ ਤੋਂ ਫਰਸ਼ ਸਰਕਾਰ ਜੀ। ਤੇ ਪੰਜਾਬ ਦੀ ਨੌਜਵਾਨੀ ਨੂੰ ਨਾ ਦੱਸੋ ਕਿ ਕਿਵੇਂ ਕਰੀਦਾ ਸੰਘਰਸ਼ ਸਰਕਾਰ ਜੀ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੇ ਨਜ਼ਰ ਵੀਡੀਓ ਕਿਸ ਵਕਤ ਤੋਂ ਸਾਥੀ ਇਸ ਸਮੇਂ punjab university ਵਿਖੇ ਮੌਜੂਦ ਹਾਂ। ਹੁਣੇ ਚੰਨੀ ਸਾਹਿਬ ਗਏ, ਰੰਧਾਵਾ ਬਾਈ ਨਾਲ ਹੈ, ਔਰ ਇਹਨਾਂ ਦੀ ਜਿਹੜੀ ਗੱਲ ਆ, ਗੱਲਾਂ ਹੁੰਦੀਆਂ ਉਹਨਾਂ ਤੋਂ ਪੰਜਾਬ ਦੀ ਚਿੰਤਾ ਜਿਹੜੀ ਝਲਕਦੀ ਹੈ।
ਹਾਂਜੀ।
ਚੰਨੀ ਬਾਈ ਗਏ ਹੁਣੇ ਇੱਥੇ, ਚੰਨੀ ਸੀਐਮ ਜੀ ਗਏ ਤੇ ਕਹਿੰਦੇ ਕਿ ਪੰਜਾਬ ਕੋ ਲੂਟਾ ਜਾ ਰਹਾ ਹੈ।
ਹੂੰ ਹੂੰ ਹੂੰ
ਮੈਂ ਕਹਿੰਦਾ ਲੂਟਾ ਨਹੀਂ, ਕੂਟਾ ਵੀ ਜਾ ਰਿਹਾ ਹੈ।
ਹੂੰ ਕੂਟਾ ਵੀ ਜਾ ਰਿਹਾ। ਹਾਂ,
ਆ ਹੁਣ ਆਪਾਂ ਦੇਖੇ ਇੱਕ ਨੰਬਰ ਗੇਟ ਤੇ ਕਿਵੇਂ ਡੰਡੇ ਵਰਾਏ।
ਹੂੰ ਕੁੱਟੀ ਜਾਂਦੇ ਵੀ, ਡੰਡੇ ਵੀ ਭਰਾਉਂਦੇ ਆ। ਇਹਨਾਂ ਨੇ ਪੂਰੇ ਇੰਤਜ਼ਾਮ ਵੀ ਕਰੇ, ਇਹਨਾਂ ਨੇ ਭਰ ਕੇ ਟਰਾਲੇ ਵੀ ਲਾਏ, ਜਾਮ ਵੀ ਕੀਤਾ, ਪੂਰਾ ਧੱਕਾ ਕਰਿਆ। ਸਾਡੀ ਜ਼ਮੀਨ ਆ, ਸਾਡੀ ਜ਼ਮੀਨ ਨੂੰ ਉਜਾੜ ਕੇ ਯੂਨੀਵਰਸਿਟੀ ਚੰਡੀਗੜ੍ਹ ਬਣਾਇਆ, ਸਾਡੇ ਨਹੀਂ ਧੱਕਾ ਹੋ ਰਿਹਾ। ਅਸੀਂ ਬਈ ਪਿੱਛੇ ਕਿਵੇਂ ਹਟ ਜਾਂਗੇ? ਸਾਡੇ ਇੱਥੇ ਬਾਬੇ ਦਾਦਿਆਂ ਨੇ ਹਲ ਵਾਹਿਆ, ਅਸੀਂ ਸਾਡਾ ਖੂਨ ਉਬਾਲਾ ਮਾਰੂਗੀ। ਅੱਜ ਸਾਰਾ ਪੰਜਾਬ ਚੜ੍ਹ ਕੇ ਆਇਆ, ਫਿਰ ਰੋਕ ਲਿਆ ਇਹਨਾਂ ਨੇ। ਯੂਨੀਵਰਸਿਟੀ ਭਵਿੱਖ ਆ, ਇੱਥੇ ਸਾਡੇ ਲੀਡਰ ਗਾਇਕ, ਸਾਰਾ ਸਿਸਟਮ ਇੱਥੋਂ ਹੀ ਨਿਕਲਣਾ ਹੁੰਦਾ। ਸਾਨੂੰ ਕੇਂਦਰੀਕਰਨ ਕੀਤਾ ਜਾ ਰਿਹਾ, ਡੈਮ, ਸਾਡੀ ਧਰਤੀ, ਬੋਲੀ, ਸਾਰਾ ਸਾਡਾ ਖੋਇਆ ਜਾ ਰਿਹਾ, ਪਰ ਅਸੀਂ ਲੜਦੇ ਰਵਾਂਗੇ ਆਖਰੀ ਦਮ ਤੱਕ।
ਅੱਛਾ, ਗਾਇਕ ਆਉਂਦੇ ਆ ਪਰ ਇੱਕ ਦੂਜੇ ਨੂੰ ਤਾਨੇ ਮਾਰ ਕੇ ਚਲੇ ਜਾਂਦੇ। ਮੈਂ ਬੱਬੂ ਮਾਨ ਉਹਨਾਂ ਦੀ ਗੱਲਬਾਤ ਸੁਣ ਰਿਹਾ ਸੀ, ਉਹ ਕਹਿੰਦੇ ਬਾਕੀ ਕਲਾਕਾਰਾਂ ਨੂੰ ਵੀ ਬੁਲਾ ਲਓ। ਫਿਰ ਕਹਿੰਦੇ ਜੇ ਉਹ ਉਹ ਤੁਸੀਂ ਉਹਨਾਂ ਨੂੰ ਪ੍ਰੋਗਰਾਮ ਨਹੀਂ ਦਓਗੇ ਤਾਂ ਕਹਿੰਦੇ ਤੂੜੀ ਚੱਕੂਗੇ, ਜੇ ਕਰੂਗੇ। ਮਤਲਬ ਇੱਕ ਦੂਜੇ ਨੂੰ ਤਾਨੇ ਮਾਰਨ ਨਾਲੋਂ ਸਰਕਾਰ ਨੂੰ ਤਾਨਾ ਮਾਰ ਲੈਣ।
ਵੀਰੇ, ਮੈਂ ਉਹ ਮਿੰਟੂ ਗੁਰਸਰੀ ਨੇ ਰਾਤ ਇੱਕ ਪੋਸਟ ਪਾਈ ਸੀ, ਬਹੁਤ ਵਧੀਆ ਪੱਤਰਕਾਰ ਨੇ, ਉਹ ਐਂ ਪਾਈ ਸੀ ਵੀ ਤੁਸੀਂ ਯਾਰ ਕੇਂਦਰ ਵਿਰੁੱਧ ਤਾਂ ਚੱਲ ਅੱਜ ਯੂਨੀਵਰਸਿਟੀ 'ਚ ਤੁਸੀਂ ਗਾਇਕ ਬੋਲ ਗਿਆ ਕਿ ਹੱਕ ਵੀ ਬਣਦਾ, ਇੱਥੋਂ ਪੜ੍ਹੇ ਹੋ, ਆਪਾਂ ਕਹਿੰਦੇ ਹਾਂ ਧੰਨਵਾਦ ਕਰਦੇ ਹਾਂ, ਪਰ ਤੁਸੀਂ ਜਦੋਂ ਲੈਂਡ ਪੂਲਿੰਗ ਆਈ ਜਾਂ ਪੰਜਾਬ ਸਰਕਾਰ ਕਦੇ ਧੱਕਾ ਕਰਦੇ, ਕੋਈ ਨਹੀਂ ਬੋਲਦਾ। ਵੀ ਹੱਕਾਂ ਲਈ ਸਭ ਨੂੰ ਖੜਨ ਦਾ ਲੋੜ ਆ। ਜੇ ਪੰਜਾਬ ਹੀ ਨਾ ਰਿਹਾ, ਕਿਹੜੇ ਤੁਹਾਡੇ ਸੌ ਅਖਾੜੇ ਲੱਗਣਗੇ? ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਪਹੁੰਚੇ ਉਹਨਾਂ ਦਾ ਧੰਨਵਾਦ, ਦੂਜੇ ਪਹੁੰਚਿਆ ਕਰੋ।
ਅੱਛਾ, ਕਲਾਕਾਰਾਂ ਦੇ ਆਉਣ ਨਾਲ ਕਿੰਨਾ ਕੁ ਪ੍ਰਭਾਵ ਪੈਂਦਾ?
ਪੈਂਦਾ ਵੀਰੇ, ਯੂਥ ਸੁਣਦਾ, ਸਟੋਰੀ ਪੈਂਦੀ, ਸਨੈਪਚੈਟ, ਇੰਸਟਾਗ੍ਰਾਮ, ਲੱਖਾਂ ਲੋਕ ਸੁਣਦੇ ਆ, ਉਹਦੇ ਨਾਲ ਪ੍ਰਭਾਵ ਪੈਂਦਾ, ਹੋਰ ਵੀ ਲੋਕ ਆਉਂਦੇ ਆ। ਕੋਈ ਕਹਿੰਦਾ ਫੋਟੋ ਖਿਚਾ ਦੂੰ, ਕੋਈ ਆਪਦੇ ਹੱਕਾਂ ਤੋਂ ਜਾਗਰੂਕ ਹੁੰਦਾ ਵੀ ਗਾਇਕ ਕੀ ਕਹਿ ਰਿਹਾ।
ਕੋਈ ਗੱਲ ਕੰਨ 'ਚ ਪੈਂਦੀ ਹੈ ਨਾ, ਹੁਣ ਜਿਹੜੇ ਨੌਜਵਾਨ ਹੈ ਇੱਥੇ, ਇਹਨਾਂ ਦੀ ਵਫਾਦਾਰੀ ਦੇਖ ਕੇ ਮਨ ਖੁਸ਼ ਹੁੰਦਾ।
ਪੈਂਦੀ ਆ, ਫੁੱਲ ਹੀ ਪੈਂਦੀ ਆ ਵੀਰੇ। ਇਹਨਾਂ ਨੇ ਤਾਂ ਨਜ਼ਾਰਾ ਲਿਆਤਾ। ਇੱਧਰ ਮਾਰਦੇ ਕੈਮਰਾ ਲੱਗ ਕੇ, ਮੈਂ ਸੜਕਾਂ ਭਰੀਆਂ ਪਈਆਂ। ਇਹ ਪੜ੍ਹੇ ਲਿਖੇ ਸਿਆਣੇ ਨੌਜਵਾਨ ਆ ਤੇ ਅੱਜ ਇਹਨਾਂ ਨੇ ਨਜ਼ਾਰਾ ਲਿਆਤਾ। ਕੋਈ ਇਹਨਾਂ ਨੇ ਹੁੱਲੜਬਾਜੀ ਨਹੀਂ ਕਰੀ, ਕਿਉਂਕਿ ਇਹ ਐ ਨਹੀਂ ਹੈਗਾਗਾ, ਇਹਨਾਂ ਦੇ ਘਰਾਂ ਚੋਂ ਫੀਸਾਂ ਜਾਂਦੀਆਂ, ਸੌ ਕੁਛ ਜਾਂਦਾ, ਇਹਨੂੰ ਸਭ ਪਤਾ ਵੀ ਜੇ ਅਸੀਂ ਹੁੱਲੜਬਾਜੀ ਕਰੀ ਇੱਥੇ ਪਰਚਾ ਪਿਆ ਤਾਂ ਗਲਤ ਹੋਊਗਾ।
ਅੱਛਾ, ਇੱਕ ਖਦਸ਼ਾ ਨੌਜਵਾਨਾਂ ਦਾ, ਕਹਿੰਦੇ ਸੈਨੇਟ ਭੰਗ ਕਰ ਦਿੱਤੀ, ਸਾਡੇ ਇਤਿਹਾਸ ਨਾਲ ਛੇੜਛਾੜ ਕਰਨਗੇ, ਇਤਿਹਾਸ ਵਿਗਾੜਨਗੇ, ਜਿਹੜੀ ਸਾਡੀ ਲੈਗੇਸੀ ਹੈ, ਜੋ ਸਾਡਾ ਵਿਰਸਾ ਹੈ, ਜੋ ਸਾਡਾ ਮਤਲਬ ਸਮਾਜਿਕ ਕਹਿ ਲਈਏ ਗੱਲਾਂ, ਸੋਸ਼ਲ ਗੱਲਾਂ ਆ, ਉਹਨੂੰ ਵੀ ਵਿਗਾੜਨਗੇ।
ਹੂੰ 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 ਵੀਰੇ, ਸਾਰਾ ਕੁਛ ਹੀ ਸਿਸਟਮ ਵਿਗੜ ਜਾਣਾ, ਪੱਲੇ ਕੱਖ ਨਹੀਂ ਰਹਿਣਾਗਾ। ਇਹ ਲੜਦੇ ਰਹਿਣਾ ਚਾਹੀਦਾ। ਨੌਜਵਾਨਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਪਹੁੰਚੋ ਤਾਂ ਕਿ ਆਪਾਂ ਇਹ ਮੋਰਚਾ ਜਿੱਤੀਏ।
ਇੱਕ ਲਾਸਟ ਸਵਾਲ, ਇਹ ਪੋਲੀਟੀਕਲ ਡਿਜ਼ਾਈਨ ਕੇਂਦਰ ਵੱਲੋਂ ਕੀਤਾ ਕਿਉਂ ਜਾ ਰਿਹਾ?
ਹੂੰ ਵੀਰ, ਕੇਂਦਰ ਇਕੱਲੇ ਇੱਥੇ ਨਹੀਂ ਨਾ ਕੀਤਾ ਜਾ ਰਿਹਾ। ਸਟਾਲਨ ਨੇ ਹਿੰਦੀ ਵਾਲੇ ਬੋਰਡਾਂ ਦੇ ਮੁੱਖ ਮੰਤਰੀ ਨੇ ਉੱਥੇ ਕਿਹਾ ਵੀ ਇਹਨੂੰ ਬੰਦ ਕਰੋ ਹਿੰਦੀ ਨੂੰ। ਸਾਰੇ ਕਿਤੇ ਇੱਕ ਰੰਗ, ਇੱਕ ਬੋਲੀ, ਇੱਕ ਸਾਰਾ ਸਿਸਟਮ ਇਕੱਠਾ ਮਿਲਾਇਆ ਜਾ ਰਿਹਾ ਤਾਂ ਕਿ ਆਉਣ ਵਾਲੇ ਟਾਈਮ 'ਚ ਚੋਣਾਂ ਨਾਂ ਦੀ ਵੀ ਚੀਜ਼ ਖਤਮ ਕਰਕੇ, ਜੇ ਯੂਨੀਵਰਸਿਟੀ ਖਤਮ ਕਰਤੀ ਫਿਰ ਤਾਂ ਝਰੀਟ ਐਂ ਮਾਰ ਦੇ ਵੀ ਐਮਪੀ ਚੋਣਾਂ ਵੀ ਨਾ ਹੋਣ, ਧੱਕੇ ਨਾਲ ਹੀ ਮੁੱਖ ਮੰਤਰੀ ਬਣ ਜਾ ਕਰੋ, ਦੁਬਈ ਦੇ ਰਾਜਾ ਵਾਂਗੂ ਪ੍ਰਧਾਨ ਮੰਤਰੀ ਬਣ ਜਾ ਕਰੋ, ਫਿਰ ਤਾਂ ਆਹ ਗੱਲ ਚੱਲੂ।
ਪਰ ਦੁਬਈ ਦੇ ਰਾਜੇ ਸਹੂਲਤਾਂ ਦਿੰਦੇ ਆ ਨਾ, ਇਹ ਖੋਹਦੇ ਆ
ਉਹ ਦਿੰਦੇ ਆ ਪਰ ਇਹ ਦਿੰਦੇ ਨਹੀਂਗੇ। ਇਹ ਇਹਦਾ ਖਾ ਜਾਣਗੇ ਲੁੱਟ ਕੇ, ਤਾਂ ਹੁਣ ਵੋਟਾਂ 'ਚ ਨਹੀਂ ਲੋਟ ਆਉਂਦੇ, ਫਿਰ ਕਿਵੇਂ ਲੋਟ ਆਉਣਗੇ?
ਜੀ।
ਧੰਨਵਾਦ ਵੀਰੇ, ਜਿਉਂਦੇ।
ਬਹੁਤ ਸ਼ੁਕਰੀਆ।